ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਝੋਟੀ ਆ ਤਾਜੀ ਸੀ, ਤਿੰਨ ਬਈ ਗਾਵਾਂ ਨੇ, ਇੱਕ ਤੋਕੜ ਗੱਬਣ ਗਾਂ ਗੀ। ਆਓ ਪੁੱਛ ਲੈਣੇ ਬਾਈ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਠੀਕ ਠਾਕ ਜੀ, ਵਧੀਆ, ਕਿਰਪਾ ਗੁਰੂ ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ, ਪਿੰਡ ਸੰਧੂ ਕਲਾਂ ਪੈ ਜਾਂਦਾ।
ਨਾਮ ਤੇ ਐਡਰੈਸ ਬੋਲ। ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈ ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਹਾਂ, ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜਾ ਸੂਆ ਸੂਈ ਹੈ, ਜਰਸੀ ਦੀ ਐਰ ਸੈਰ, ਮਗਰ ਇਹਦੇ ਬੱਚਾ, ਚੌਥਾ ਦਿਨ ਸੂਈ ਨੂੰ ਹੈ।
ਹੂੰ ਠੀਕ ਆ।
ਸੀਲ ਗਰੀਬ, ਅੰਤ ਨਹੀਂ ਕੋਈ ਚੋਣ ਚਾਣ ਦਾ, ਬਹੁਤ ਚੰਗੀ ਹੈ, ਠੰਡੀ ਸੀਲ।
ਹੂੰ ਠੰਡੀ ਬਹੁਤ ਹੈ ਯਾਰ ਹਨਾ। ਬੱਚਾ ਕਿਹੜਾ ਜੀ ਇਹਦਾ? ਬੱਚਾ ਕਿਹੜਾ ਜੀ?
ਬੱਚਾ ਲਾਲ ਡੱਬਾ ਬੱਚਾ ਇਹਦਾ।
ਠੀਕ ਆ, ਆਹ ਠੀਕ ਆ ਬਾਈ।
ਹਾਂ,
ਤੇ ਕਿੰਨਾ ਬੋਲਾ ਹੋ ਰੈਡੀ ਆ?
ਹੁਣ ਗਿਆਰਾਂ ਕਿਲੋ ਹੈ।
ਨੈਟ ਤਿਆਰ?
ਹਾਂ, ਸਾਰਾ ਕੁਛ ਓਕੇ ਹੈ, ਠੰਡੀ ਠੁੰਡੀ ਦਾ ਅੰਤ ਕੋਈ ਨਹੀਂ, ਅੰਤ ਨਹੀਂ ਕੋਈ
ਥਣ ਬੜਾ ਚੰਗਾ ਹਨਾ। ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ ਆ, ਕੱਲਾ ਕੱਲਾ ਥਣ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਜਰਸੀ ਤੇ ਐਰ ਸ਼ਰ ਦਾ ਕਰਾਓ ਸਰ।
ਐਰ ਸੈਰ।
ਫੇਸ ਬੜਾ ਪਿਆਰਾ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ, ਚਮਕ ਚਮਕ ਬੈਠ ਤੇ ਚੰਗੀ ਆ ਬਾਈ। ਬੱਚਾ ਮਗਰ ਬੱਚਾ ਗਾ, ਸੂਈ ਸਵਾਈ ਆ ਬਾਈ। ਚਵਾਈ ਚੂਈ ਕਿਵੇਂ ਆ?
ਜਵਾਈ ਜਮਾ ਓਕੇ ਦੀ ਰਿਪੋਰਟ ਹੈ, ਵਾਧੂ ਮਾਂ
ਠੰਡੀ ਸੀਲ ਆ ਹਨਾ? ਠੀਕ ਆ, ਠੰਡੀ ਸੀਲ ਫੁੱਲ ਆ ਬਾਈ, ਚਵਾਈ ਚੂਈ ਨੰਬਰ ਵਨ ਆ ਗਈ।
ਲਮਾਈ ਲਮੂਈ ਬਹੁਤ ਹੈ। ਮਾੜੀ ਜੀ ਗਰਮੀ ਘਟ ਗਈ, ਦੁੱਧ ਪੰਦਰਾਂ ਅਠਾਰਾਂ ਕਿਲੋ ਪਾ ਦੂਗੀ।
ਹੂੰ
ਹੁਣ ਮੰਨ ਲਾ ਜੀ ਪੰਦਰਾਂ ਤਾਂ ਗਰਮੀ ਸੀ ਤੇ ਵੀ ਠੰਡ ਹੋ ਗਈ, ਜਿਵੇਂ ਕੱਲ ਮੀਂਹ ਪੈ ਗਿਆ, ਇੱਕ ਤਾਂ ਹੋਰ ਪੈ ਗਿਆ, ਬਸ ਪੂਰੀ ਐ ਓਕੇ ਦੀ ਰਿਪੋਰਟ ਬਣ ਜਾਣਾ ਬੈਠ ਨੂੰ।
ਹੂੰ ਠੀਕ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਜਨ?
ਬਸ ਮੁੱਲ ਇਹਦਾ ਆਪਾਂ ਤਰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ,
ਤਰਤਾਲੀ ਹਜ਼ਾਰ ਰੁਪਿਆ ਮੁੱਲ, ਵਿੱਚੋਂ ਮਾਨ ਤਾਨ ਜਿਹੜਾ ਜ਼ਰੂਰ ਹੋ ਜਾਊਗਾ।
ਐਵੇਂ ਬੜਾ ਵੱਡਾ ਮੁੱਲ ਨਹੀਂ ਕਰਨਾ।
ਹੂੰ ਮੁੱਲ ਜਮਾ ਜਾਇਜ਼ ਆ ਬਾਈ, ਵੇਚਣ ਜਿਹੇ ਵਾਲਾ ਕੰਮ ਹੀ ਕਰਿਆ ਬਾਈ ਨੇ।
ਚੋਣ ਚਾਣ ਨੂੰ ਤਾਂ ਲੈ ਲੈ
ਆਰਡਰ ਕਮਾਲ ਦਾ, ਥਣ ਥੁਣ ਚੰਗਾ, ਕੱਲਾ ਕੱਲਾ ਥਣ ਬਾਈ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਕੋਈ ਲਾਂਕਮਾ ਟੁੱਟਮਾ ਲੇਵਾ ਨਹੀਂ ਕੋਈ, ਐ ਫਿੱਟ ਆਰਡਰ ਹੈ ਜਮਾ।
ਹੂੰ ਫਿੱਟ ਆਰਡਰ ਆ ਹਨਾ, ਮੁੱਲ ਵੀ ਜਾਇਜ਼ ਆ, ਸੂਈ ਸੂਈ।
ਹਾਂ, ਤੂੰ ਪੰਦਰਾਂ ਸੋਲਾਂ ਕਿਲੋ ਤਾਂ ਮੰਨ ਲਾ ਵੀ ਆ ਗਰਮੀ ਚ ਪਾ ਦੂ, ਗਰਮੀ ਦੀ ਕੋਈ ਪਰਵਾਹ ਹੀ ਨਹੀਂ ਮੰਨਦੀ।
ਹੂੰ ਹੂੰ ਸਹੀ ਗੱਲ ਆ ਬਾਈ। ਅੱਗੇ ਦੋ ਨੰਬਰ ਤੇ ਅੰਕਲ, ਇਹ ਵੀ ਸੂਈ ਵੀ ਆ।
ਇਹ ਹਾਂ, ਇਹ ਵੀ ਸੂਈ ਵੀ ਆ, ਇਹਨੂੰ ਛੇ ਸੱਤ ਦਿਨ ਹੋ ਗਏ ਸੂਈ ਨੂੰ। ਇਹਦਾ ਬੱਚਾ ਹੈਗਾ ਕਾਲਾ।
ਆਹਾ ਠੀਕ ਆ, ਬੱਚਾ ਮਗਰ ਤੇ
ਹਾਂ ਹਾਂ, ਇਹ ਪਹਿਲਾ ਸੂਈ ਹੈ ਵੈੜ, ਇਹਦੇ ਥੱਲੇ ਵੀ ਹੁਣ ਮੰਨ ਲਾ ਵੀ ਗਿਆਰਾਂ ਲੀਟਰ ਦੁੱਧ ਤਿਆਰ।
ਨੈਟ ਤਿਆਰ ਆ, ਭਾਵੇਂ ਦੋ ਡੰਗ ਚੋਲੇ।
ਹਾਂ, ਮੈਂ ਕਿਹਾ ਅਗਲਾ ਤਸੱਲੀ ਕਰਕੇ ਲੈ ਜਾ,
ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਫੇਸ ਬੜਾ ਪਿਆਰਾ।
ਮੈਂ ਕਿਹਾ ਚੋਣ ਚਾਣ ਲੈ,
ਹੂੰ ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਪਿਆਰਾ, ਸੂਈ ਸਵਾਈ ਆ, ਬੱਚਾ ਮਗਰ ਇਹਦੇ ਮਗਰ ਹੀ ਬੱਚਾ ਬਈ, ਫੇਸ ਬੜਾ ਚੰਗਾ ਕਰਮ ਵਾਲੀ ਦਾ, ਪ੍ਰਿੰਟ ਪ੍ਰਿੰਟ ਵੀ ਚੰਗਾ ਗਾ ਬਈ।
ਠੰਡੀ ਸੀਲ।
ਸਾਰੇ ਪਾਸੇ ਮੈਂ ਕੋਈ ਡੰਗਰ ਹੱਥ ਧਰਾ ਨਹੀਂ ਹੋਊ ਆਪਣਾ।
ਠੀਕ ਆ। ਤੇ ਕੀ ਮੁੱਲ ਆ ਇਹਦਾ ਜਾਇਜ਼ ਆ?
ਇਹਦਾ ਬਸ ਆਪਾਂ ਛਿਆਲੀ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ।
ਛਿਆਲੀ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਥਣ ਲੇਵਾ ਚੰਗਾ, ਆਰਡਰ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਵੀ ਕਰਮ ਵਾਲੀ ਦਾ। ਠੀਕ। ਆਰਡਰ ਦੇਖੋ, ਆਰਡਰ ਬੜਾ ਕਮਾਲ ਦਾ ਨਾ, ਠੰਡੀ ਬਹੁਤ ਹੈ ਯਾਰ ਹਨਾ।
ਲੈ ਮੈਂ ਕਿਹਾ ਅੰਤੀ ਕੋਈ ਵਾਧੂ ਠੰਡੀ ਹੁੰਦੀ ਲੈ।
ਹੂੰ
ਬਾਕੀ ਆਇਆ ਇਹ ਜਿਹਾ ਖੜਾ ਹੁਣ ਤੂੰ ਮੰਨ ਲੈ ਵੀ ਆਪਾਂ ਇਹ ਤੋਂ ਦੋ ਮਹੀਨੇ ਪਹਿਲਾਂ ਸੱਤਰ ਸੱਤਰ ਹਜ਼ਾਰ ਨੂੰ ਵੇਚਦੇ ਹਾਂ, ਆਪਾਂ ਛਿਆਲੀ ਹਜ਼ਾਰ ਰੁਪਏ ਚ ਉਹਦਾ ਮਾਨਤਾਨ ਕਰਦੇ।
ਹੂੰ ਸਹੀ ਗੱਲ ਆ ਬਾਈ। ਛਿਆਲੀ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਮਾਨਤਾਨ ਜਿਹੜਾ ਜ਼ਰੂਰ ਹੋ ਜਾਊਗਾ ਬਾਈ।
ਤੇ ਇੱਕ ਗੱਲ ਹੋਰ ਹੈ, ਚਾਲੀ ਬਿਆਲੀ ਹਜ਼ਾਰ ਦੀ ਕੋਈ ਫੱਗਣ ਦਾ ਦੁੱਧ ਪੀ ਕੇ ਗੱਭਣ ਤੋਕੜ ਵੀ ਵੇਚ।
ਹੂੰ ਸਹੀ ਗੱਲ ਆ ਬਾਈ। ਹੂੰ ਅੱਗੇ ਅੰਕਲ ਤਿੰਨ ਨੰਬਰ ਤੋਕੜ ਗੱਬਣ।
ਇਹ ਗੱਭਣ ਤੋਕੜ ਹੈ, ਜਰਸੀ ਵੈ, ਪੂਰੀ ਟੌਪ ਦੀ, ਦੂਜਾ ਸੂਆ, ਪਲੂਣ ਦਾ ਕੱਢਿਆ ਵਾ ਪੰਦਰਾਂ ਚੌਦਾਂ ਪੰਦਰਾਂ ਕਿਲੋ।
ਹੂੰ ਅੱਛਾ ਜੀ।
ਹਾਂ, ਦੋ ਤਰੀਕ ਨੂੰ ਸੱਤਵਾਂ ਮਹੀਨਾ ਨੂੰ ਸਟਾਰਟ ਹੈ,
ਫੇਸ ਬੜਾ ਪਿਆਰਾ ਯਾਰ। ਹਾਂ। ਹੂੰ ਅੱਛਾ।
ਛੇ ਮਹੀਨਿਆਂ ਦੀ ਪੂਰੀ ਹੋ ਜੂ।
ਹੂੰ
ਅਗਲਾ ਆਪਦੀ ਚੈੱਕ ਕਰਾ ਕੇ ਤਸੱਲੀ ਕਰਾ ਕੇ ਲੈ ਜਾਏ।
ਹੂੰ
ਥਾਣ ਹੋਣ ਅਗਲਾ ਆਪਦੀ ਤਸੱਲੀ ਕਰ ਸਕਦਾ, ਕਿਉਂ ਇੱਕ ਟਾਈਮ ਚੋਲੋ ਚਾਹੇ ਤੜਕੇ ਚੋਲੋ ਹੱਥ ਦੇ ਚੋਲੋ, ਤਿੰਨ ਲੀਟਰ ਦੁੱਧ ਦੇ ਦਾਂਗੇ।
ਹੈਗਾ ਤੈਨੂੰ ਚਾਹ ਕਰਾਉਂਦੀ ਆ।
ਹਾਂ, ਚਾਹ ਕਰਾਉਂਦੀ ਐ ਨਜ਼ਾਰੇਦਾਰ।
ਹੂੰ
ਆ ਮਹੀਨਾ ਭਾਦੋਂ ਦਾ ਪੂਰਾ ਫੁੱਲ ਚਾਹ ਕਰਾਊਗੀ।
ਹੂੰ
ਅੱਸੂ ਦਾ ਮਹੀਨਾ ਸਾਂਭ ਕੇ ਦਸ ਪੰਦਰਾਂ ਕੱਤੇ ਨੂੰ ਦੁਬਾਰੇ ਤਿਆਰ ਹੈ ਵਿਕਰੀ ਨੂੰ।
ਸਹੀ ਗੱਲ ਆ ਬਈ। ਹੂੰ ਦੁੱਧ ਬਾਈ ਕਹਿੰਦਾ ਤਿੰਨ ਲੀਟਰ ਹੈਗਾ, ਚਾਹ ਜੋਗਾ ਦੁੱਧ ਹੈਗਾ ਬਈ।
ਬਾਕੀ ਲੈ ਸੀਲ ਸੂਲ ਦਾ ਕੋਈ ਅੰਤ ਨਹੀਂ।
ਗੱਬਣ ਆ, ਚੈੱਕ ਪਾਸ ਹੈਗੀ, ਆਪਦੀ ਚਾਹ ਕਰਵਾ ਲਓ, ਠੰਡੀ ਸੀਲ ਫੁੱਲ ਆ ਗਈ।
ਹਾਂ
ਵੱਡੀ ਗੱਲ ਆਇਆ ਵੀ ਚਲ ਆਪਦਾ ਖਰਚਾ ਜਾਂ ਮੋੜੀ ਜਾਊ ਬਈ, ਫੇਰ ਤਿਆਰ ਹੋ ਜਾਣਾ ਬੈੜ ਨੇ ਹਨਾ।
ਬਸ
ਤੇ ਮੁੱਲ ਕੀ ਆ ਫਿਰ ਇਹਦਾ ਜਾਇਜ਼?
ਇਹਦਾ ਮੁੱਲ ਸਤਾਈ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਸਤਾਈ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਬਾਈ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਫੇਸ ਯਾਰ ਬੜਾ ਪਿਆਰਾ ਹਨਾ, ਫੇਸ ਬਹੁਤ ਚੰਗਾ, ਬੋਦੀ ਵੱਲ।
ਸਾਰੇ ਪੰਜਾਬ ਵਾਲੀ ਜਰਸੀ ਆ, ਕੋਈ ਉਹੋ ਜਿਹੀ ਜਰਸੀ ਨਹੀਂ। ਵੀਹ ਲੀਟਰ ਦੁੱਧ ਦੇਊ ਐਤਕੀ ਬੱਚੀ ਦੂਜੇ ਸੂਏ ਨੂੰ, ਰੁੱਤ ਚੰਗੀ ਆ ਜੂ।
ਹੂੰ ਠੀਕ ਆ ਬਾਈ, ਜਮਾ ਜਾਇਜ਼ ਮੁੱਲ ਸਤਾਈ ਹਜ਼ਾਰ ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਅੱਗੇ ਅੰਕਲ ਝੋਟੀ ਬਾਰੇ, ਕਿਹੜਾ ਸੂਆ ਸੂਈ ਆ?
ਇਹ ਪਲੂਣ ਸੂਈ ਆ, ਦੁੱਗੀ ਆ, ਦੋ ਦੰਦ ਆ। ਅੱਜ ਪੰਜਵਾਂ ਦਿਨ ਆ ਸੂਈ ਨੂੰ।
ਦੋ ਦੰਦ, ਦੋ ਦੰਦ, ਪਹਿਲਾ ਸੂਆ, ਪੰਜਵਾਂ ਦਿਨ।
ਹਾਂ, ਪੰਜਵਾਂ ਦਿਨ ਆ ਸੂਈ ਨੂੰ।
ਬੱਚਾ ਕੀ ਹੈ ਜੀ ਮਗਰ?
ਵਿੱਚ ਮਾਂ ਮਾਰ ਕੱਟਾ ਹੈਗਾ।
ਕੱਟਾ ਬੜਾ ਚੰਗਾ ਹਨਾ।
ਹਾਂ, ਕੱਟਾ ਮੋਦੀ ਦਾ, ਕੋਈ ਛੋਟੀ ਮੋਟੀ ਚੀਜ਼ ਥੋੜੀ ਆ।
ਅੱਛਾ। ਹੂੰ ਚੰਗੇ ਸੀਮਣ ਦਾ ਬਾਈ ਹਨਾ।
ਹਾਂ,
ਤੇ ਕਿੰਨਾ ਦੁੱਧ ਵਾਦਾ ਹੁਣ ਇਹਦੇ ਥੱਲੇ ਬੋਲਾ?
ਹੁਣ ਜਮਾ ਆ, ਅਗਲਾ ਮੰਨ ਲੈ ਵੀ ਅੱਠ ਲੀਟਰ ਦੁੱਧ ਚੋ ਸਕਦਾ।
ਠੀਕ ਆ, ਥਣ ਚੰਗਾ ਹਨਾ।
ਦੁੱਧ ਗਿਆਰਾਂ ਕਿਲੋ ਕੱਟੀ ਮੇਰੇ ਹਿਸਾਬ ਨਾਲ ਆਨੰਦ ਮੰਗਲ ਲਈ ਦੇ ਦੂਗੀ।
ਹੂੰ ਠੀਕ ਆ।
ਅਗਲਾ ਕਹਿ ਦਿੰਦਾ ਆਪਣੇ ਕੋਲੇ ਆ ਕੇ ਲੀਟਰ ਮਾਰ ਸਕਦਾ ਅਗਲਾ।
ਹੂੰ ਠੀਕ ਆ। ਅੱਛਾ ਜੀ, ਹਾਂਜੀ ਠੀਕ ਹੈ ਜੀ। ਇੱਕ ਮਿੰਟ ਦਿੰਦੇ।
ਮਗਰਲਾ ਮੂਹਰਲਾ ਚਗਾ ਕੇ ਬੱਚੇ ਨੂੰ ਤਿੰਨ ਕਿਲੋ ਦੁੱਧ ਚੋਣਾ ਡੰਗ ਦਾ।
ਠੀਕ ਹੈ ਜੀ। ਫੇਸ ਬੜਾ ਪਿਆਰਾ ਬਾਈ, ਤੇ ਸਿੰਗ ਦੀ ਜਿਹੜੀ ਕੁਆਲਿਟੀ ਹੈ ਕਰਮ ਵਾਲੀ ਦੀ ਬਹੁਤ ਚੰਗੀ ਆ, ਬਿਲਕੁਲ ਨੇੜੋਂ ਹੀ ਮੋੜਿਆ ਵਾ ਨਾ ਸਿੰਗ।
ਲਿਹਾਜ਼ ਵਾਲੇ ਬੰਦੇ ਤੋਂ ਲਈ ਆ, ਮਾਂ ਥੱਲੇ ਦੁੱਧ ਸੋਲਾਂ ਸਤਾਰਾਂ ਕਿਲੋ ਸੀ।
ਹੂੰ
ਕੋਈ ਔਲ ਨਹੀਂ ਫੋਲ ਨਹੀਂ, ਐਨ ਚਵਾਈ ਇੱਕ ਨੰਬਰ ਹੈ।
ਹੂੰ।
ਥੱਲੇ ਧਰ ਕੇ ਬਾਲਟੀ ਦੂਜੇ ਰੰਗ ਧਰ ਲਈ।
ਠੀਕ ਆ।
ਉਨੀ ਕਾਨੀ ਦਾ ਕੋਈ ਅੰਤ ਨਹੀਂ ਲੈ, ਜਿਵੇਂ ਮਰਜ਼ੀ ਲੈ, ਡੰਗਾਂ ਵਰਗੀ ਹੈ।
ਹੂੰ। ਆਰਡਰ ਬੜਾ ਕਮਾਲ ਦਾ ਲੈ ਬਈ, ਥਣ ਬਹੁਤ ਚੰਗਾ ਮੁੱਠੀ ਵਾਲਾ ਥਣ ਹੈਗਾ। ਤੇ ਚਵਾਈ ਚੂਈ ਕਿਵੇਂ ਆ?
ਮੈਂ ਕਿਹਾ ਚਵਾਈ ਤਾਂ ਅਗਲਾ ਜੋ ਬਹਿ ਗਿਆ ਥੱਲੇ ਦੱਸੂ।
ਫੇਸ ਬੜਾ ਪਿਆਰਾ ਯਾਰ, ਛੋਟਾ ਛੋਟਾ ਸਿੰਗ ਆ ਹਨਾ, ਨੇੜੋਂ ਹੀ ਮੋੜਿਆ ਵਾ। ਬਾਕੀ ਸੂਈ ਸਵਾਈ ਆ, ਬੱਚਾ ਮਗਰ ਕੱਟਾ, ਕੱਟਾ ਵੀ ਬਾਈ ਨੇ ਦੱਸਿਆ ਚੰਗੀ ਸੀਮਨ ਦਾ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਵੇਚਣ ਵਾਲਾ?
ਵੇਚਣ ਵਾਲਾ ਵਾਸਤੇ ਆ, ਲੋਕਾਂ ਨੂੰ ਨੱਬੇ ਪਚਾਨਵੇਂ ਪਚਾਸੀ ਨਹੀਂ ਕਰਦੇ, ਪਝੱਤਰ ਹਜ਼ਾਰ ਚੋਂ ਮਾਨਤਾਨ ਕਰ।
ਹਾਂ, ਜਮਾ ਬਈ ਜਾਇਜ਼ ਮੁੱਲ, ਜਮਾ ਹੀ ਖਿੱਚ ਕੇ ਰੱਖਤਾ ਬਾਈ ਨੇ, ਪਝੱਤਰ ਹਜ਼ਾਰ ਰੁਪਿਆ ਮੁੱਲ ਆ।
ਹਾਂ,
ਬਾਕੀ ਜਿਹੜਾ ਮੌਕੇ ਤੇ ਫਿਰ ਵੀ ਮਾਨ ਤਾਨ ਜ਼ਰੂਰ ਹੋ ਜਾਊਗਾ। ਚੰਗੀ ਅੱਜ।
ਤੋਕੜਾਂ ਮੰਗਿਆ ਸੱਤਰ ਸੱਤਰ ਹਜ਼ਾਰ ਨੂੰ ਵਾਲਾ ਪੰਜ ਕਿਲੋ ਵਾਲੀਆਂ ਲੈਂਦਾ, ਅੱਠ ਅੱਜ ਤਿਆਰ ਹੈ, ਜੇ ਦਸ ਨਾ ਦਿੱਤਾ ਝੋਟੀ ਨੇ ਤਾਂ ਕਿ ਅਗਲਾ ਲਾਂਭਾ ਦੇ।
ਹੂੰ ਹੂੰ ਮੁੱਲ ਜਮਾ ਜਾਇਜ਼ ਰੱਖਿਆ ਬਾਈ ਨੇ ਪਝੱਤਰ ਹਜ਼ਾਰ, ਬਾਕੀ ਜਿਹੜਾ ਮਾਨ ਤਾਨ ਜ਼ਰੂਰ ਹੋ ਜਾਊਗਾ।
ਬਸ ਬਸ ਆ ਜਾ।
ਚੰਗੀ ਆ ਝੋਟੀ, ਲੇਵਾ ਲੂਵਾ ਚੰਗਾ, ਹਜੇ ਚਵਾਈ 'ਚ ਟਾਈਮ ਪਿਆ ਬਾਈ ਦੋ ਘੰਟੇ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵਧੀਆ ਤਿਆਰ ਕਰ ਲੂਗੀ। ਤੇ ਕਿਸੇ ਵੀਰ ਨੂੰ ਬਾਈ ਚਾਰੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।